ਅੰਮ੍ਰਿਤ, ਅੱਜ ਕੀ ਬਣਾਉਣ ਲੱਗੀ ਐਂ?
ਅੱਜ ਅਸੀਂ ਘੀਆ ਤੇ ਕੱਦੂ ਦੀ ਦਾਲ ਬਣਾਉਣ ਲੱਗੇ ਆਂ। ਆਹ ਅਸੀਂ ਘੀਆ ਲਿਆ ਸੀ, ਇਹਨੂੰ ਅਸੀਂ ਛਿੱਲ ਕੇ ਕੱਟ ਲਿਆ ਏ ਤੇ ਆਹ ਅਸੀਂ ਦਾਲ ਲਈ ਏ, ਇਹਨੂੰ ਅਸੀਂ ਧੋ ਕੇ ਤੇ ਹੁਣ ਅਸੀਂ ਤੁਹਾਨੂੰ ਦੱਸਾਂਗੇ ਕਿ ਅਸੀਂ ਕਿਸ ਤਰ੍ਹਾਂ ਬਣਾਉਂਦੇ ਆਂ। ਪਹਿਲਾਂ ਅਸੀਂ ਕੱਦੂ ਲਵਾਂਗੇ ਕੱਟਿਆ ਹੋਇਆ, ਉਹਨੂੰ ਅਸੀਂ ਕੁੱਕਰ 'ਚ ਪਾਵਾਂਗੇ। ਆਹ ਸਾਡਾ ਜਿਹੜਾ ਕੱਦੂ ਹੈ, ਅਸੀਂ ਘੀਆ ਜਿਹੜਾ ਅਸੀਂ ਆਪਣੇ ਕੁੱਕਰ 'ਚ ਪਾ ਲਿਆ ਏ। ਹੁਣ ਅਸੀਂ ਦਾਲ ਪਾਵਾਂਗੇ। ਦਾਲ ਨੂੰ 7-8 ਵਾਰੀ ਧੋਣਾ ਏ, ਜੋ ਸਾਫ਼ ਹੋ ਜੇ। ਆਹ ਅਸੀਂ ਦਾਲ ਕੁੱਕਰ 'ਚ ਪਾ ਲਈ ਹੈ। ਹੁਣ ਅਸੀਂ ਜਿਹੜੀ ਅਦਰਕ ਤੇ ਲਸਣ ਦੀ ਪੇਸਟ ਕੀਤੀ ਸੀ, ਇਹ 'ਚੋਂ ਥੋੜ੍ਹੀ ਜਿਹੀ ਅਸੀਂ ਤੜਕੇ ਵਾਸਤੇ ਰੱਖਾਂਗੇ। ਤੇ ਆਹ ਮਿਰਚਾਂ ਅਸੀਂ ਕੀਤੀਆਂ ਸੀ ਗ੍ਰਾਈਂਡਰ, ਉਹ ਵੀ ਪਾ ਲਾਂਗੇ ਵਿੱਚ ਹੀ। ਪਾਣੀ ਪਾਵਾਂਗੇ। ਆਹ ਅਸੀਂ ਨਮਕ ਟੇਸਟ ਅਨੁਸਾਰ, ਥੋੜ੍ਹੀ ਜਿਹੀ ਹਲਦੀ। ਆਹ ਅਸੀਂ ਸਾਰਾ ਮਤਲਬ ਕੁੱਕਰ ਵਿੱਚ ਪਾ ਲਿਆ ਹੈ। ਹੁਣ ਇਹਨੂੰ ਅਸੀਂ ਬੰਦ ਕਰਕੇ ਚਾਰ ਸੀਟੀਆਂ ਮਰਵਾਵਾਂਗੇ ਤੇ ਬਾਕੀ ਦਾ ਤੁਹਾਨੂੰ ਅਸੀਂ ਬਾਅਦ ਵਿੱਚ ਦੱਸਦੇ ਹਾਂ। ਅਸੀਂ ਦਾਲ ਖੋਲਾਂਗੇ। ਦਾਲ ਸਾਡੀ ਥੋੜ੍ਹੀ ਜਿਹੀ ਬਣੇਗੀ ਤੇ ਅਸੀਂ ਇਹਨੂੰ ਸਿਮ ਤੇ ਰੱਖਾਂਗੇ ਤਾਂ ਜੋ ਸਾਡੀ ਦਾਲ ਜਿਹੜੀ ਘੁਲ ਜੇ, ਘੀਆ ਸਾਡਾ ਘੁਲ ਜੇ। ਅਸੀਂ ਇੱਥੇ ਸਿਮ ਤੇ ਰੱਖਾਂਗੇ। ਖੁੱਲ੍ਹੇ 'ਚ ਰੱਖੀ ਦੀ ਹੈ ਕਿ ਸਾਡੀ ਦਾਲ ਜਿਹੜੀ ਘੁਲ ਜੇ। ਹੁਣ ਅਸੀਂ ਕੜਾਹੀ ਲਵਾਂਗੇ, ਇਹਦੇ ਵਿੱਚ ਰਿਫਾਈਨ ਪਾਵਾਂਗੇ। ਇਹਦੇ ਵਿੱਚ ਅਸੀਂ ਥੋੜ੍ਹੀ ਜਿਹੀ ਹਿੰਗ ਪਾਵਾਂਗੇ, ਥੋੜ੍ਹਾ ਜਿਹਾ ਜੀਰਾ।
ਇਹਦੇ ਵਿੱਚ ਅਦਰਕ ਤੇ ਲਸਣ ਦੀ ਪੇਸਟ। ਇਹਨੂੰ ਪੂਰੀ ਤਰ੍ਹਾਂ ਅਸੀਂ ਗੁਲਾਬੀ ਕਰ ਲਾਂਗੇ। ਗੁਲਾਬੀ ਹੋ ਗਿਆ, ਇਹਦੇ ਵਿੱਚ ਅਸੀਂ ਪਿਆਜ਼ ਪਾ ਦਾਂਗੇ ਕੱਟੇ ਹੋਏ। ਇਹਨਾਂ ਨੂੰ ਚੰਗੀ ਤਰ੍ਹਾਂ ਭੁੰਨਾਂਗੇ। ਜਦੋਂ ਸਾਡੇ ਪਿਆਜ਼ ਗੁਲਾਬੀ ਹੋ ਜਾਣਗੇ ਤੇ ਫਿਰ ਅਸੀਂ ਟਮਾਟਰ ਪਾਵਾਂਗੇ। ਆ ਸਾਡੇ ਪਿਆਜ਼ ਹੁਣ ਭੁੱਜ ਗਏ ਨੇ, ਲਾਲ ਹੋ ਗਏ ਨੇ। ਹੁਣ ਅਸੀਂ ਟਮਾਟਰ ਪਾਵਾਂਗੇ। ਟਮਾਟਰਾਂ ਨੂੰ ਚੰਗੀ ਤਰ੍ਹਾਂ ਭੁੰਨਾਂਗੇ। ਸਾਡੇ ਟਮਾਟਰ ਜਿਹੜੇ ਹੁਣ ਭੁੱਜ ਗਏ ਆ, ਇਹਦੇ ਵਿੱਚ ਅਸੀਂ ਮਸਾਲੇ ਪਾਵਾਂਗੇ। ਅਸੀਂ ਦੇਗੀ ਮਿਰਚ ਪਾਵਾਂਗੇ, ਲਾਲ ਮਿਰਚ, ਗਰਮ ਮਸਾਲਾ। ਇਹਨਾਂ ਨੂੰ ਭੁੰਨਾਂਗੇ। ਥੋੜ੍ਹਾ ਜਿਹਾ ਪਾਣੀ ਪਾਵਾਂਗੇ ਵਿੱਚ। ਤਾਂ ਜੋ ਸਾਡੇ ਮਸਾਲੇ ਜਿਹੜੇ ਚੰਗੀ ਤਰ੍ਹਾਂ ਪੱਕ ਜਾਣ। ਤੜਕਾ ਭੁੱਜ ਗਿਆ ਹੈ, ਹੁਣ ਇਹਦੇ ਵਿੱਚ ਅਸੀਂ ਕਸਤੂਰੀ ਮੇਥੀ ਪਾਵਾਂਗੇ। ਕਸਤੂਰੀ ਮੇਥੀ ਨੂੰ ਅਸੀਂ ਚੰਗੀ ਤਰ੍ਹਾਂ ਭੁੰਨਾਂਗੇ। ਹੁਣ ਅਸੀਂ ਤੜਕਾ ਸਾਡਾ ਭੁੱਜ ਗਿਆ ਹੈ, ਅਸੀਂ ਦਾਲ ਵਿੱਚ ਪਾਵਾਂਗੇ। ਆਹ ਦੇਖੋ, ਸਾਡੀ ਦਾਲ ਬਣ ਤਿਆਰ ਹੈ।
ਆਹ ਸਾਡੀ ਦਾਲ, ਘੀਏ ਦੀ ਦਾਲ ਸਾਡੀ ਬਣ ਕੇ ਤਿਆਰ ਹੈ। ਇਹਦੇ ਨਾਲ ਅਸੀਂ ਭਰਵੇਂ ਪਿਆਜ਼ ਤੇ ਮਿਰਚਾਂ ਬਣਾਈਆਂ ਸੀ। ਆਹ ਮੰਮੀ ਜੀ ਨੇ ਕੁਰਕੁਰੇ, ਕਰੇਲੇ ਤੇ ਆਲੂ ਦੀ ਸਬਜ਼ੀ ਬਣਾਈ ਸੀ, ਜਿਹਦੀ ਵੀਡੀਓ ਅਸੀਂ ਅਗਲੇ ਤੁਹਾਨੂੰ ਵਲੋਗ 'ਚ ਵਿਖਾਵਾਂਗੇ। ਜੇ ਤੁਹਾਨੂੰ ਸਾਡੀ ਵੀਡੀਓ ਚੰਗੀ ਲੱਗੀ ਹੋਵੇ ਤੇ ਲਾਈਕ ਕਰੋ, ਸ਼ੇਅਰ ਕਰੋ ਤੇ ਸਬਸਕ੍ਰਾਈਬ ਕਰੋ। Thank you.